I love you.
I love you too, ਪਰ ਤੂੰ ਮੇਰੇ ਵਾਸਤੇ ਕੀ ਕਰ ਸਕਦਾ ਐਂ?
ਮੈਂ ਤੇਰੇ ਵਾਸਤੇ ਕੁਝ ਨਹੀਂ ਕਰ ਸਕਦਾ। ਪੂਰੀ ਜ਼ਿੰਦਗੀ ਮੈਂ ਅਪਣੇ ਵਾਸਤੇ ਕੁਝ ਨਹੀਂ ਕੀਤਾ, ਤੇਰੇ ਵਾਸਤੇ ਕੇ ਕਰਾਂਗਾ? ਛੋਟੇ ਹੁੰਦੇ ਅੰਮੀ ਹੋਰੇ ਮੈਨੂੰ ਆਖਦੇ ਹਨ, "ਪੁੱਤਰ, ਪੜ੍ਹਾਈ ਕਰ ਲੈ, ਪੜ੍ਹਾਈ ਕਰ ਲੈ, ਵੱਡਾ ਹੋ ਕੇ ਕੁਝ ਵੱਡਾ ਆਦਮੀ ਬਣ ਜਾਏਂਗਾ।" ਮੈਂ ਅਪਣੇ ਵਾਸਤੇ ਪੜ੍ਹਾਈ ਨਹੀਂ ਕੀਤੀ, ਤੇਰੇ ਵਾਸਤੇ ਮੈਂ ਕੀ ਕਰਾਂਗਾ? ਮੈਂ ਵੱਡਾ ਹੋਇਆ, ਅੰਮੀ ਹੋਰੇ ਆਖਦੇ, "ਪੁੱਤਰ, ਪੜ੍ਹਾਈ ਤੇ ਤੂੰ ਕੀਤੀ ਕੋਈ ਨਹੀਂ, ਕੋਈ ਕੰਮ ਹੀ ਸਿੱਖ ਲੈ।" ਮੈਂ ਪੂਰੀ ਜ਼ਿੰਦਗੀ ਹੋ ਗਈ, ਅਪਣੇ ਵਾਸਤੇ ਕੰਮ ਨਹੀਂ ਕੋਈ ਸਿੱਖਿਆ, ਤੇਰੇ ਵਾਸਤੇ ਮੈਂ ਕੇ ਕਰਾਂਗਾ? ਮੈਂ ਥੋੜਾ ਜਿਹਾ ਹੋਰ ਵੱਡਾ ਹੋਇਆ, ਅੱਬੂ ਹੋਰੇ ਆਖਦੇ, "ਪੁੱਤਰ, ਤੂੰ ਕੰਮ ਤੇ ਕੋਈ ਸਿੱਖਿਆ ਕੋਈ ਨਹੀਂ ਹੈ, ਚੱਲ ਤੂੰ ਜੇਹੜਾ ਹੈ ਨਾ ਦੁਬਈ ਚਲਾ ਜਾ, ਦੁਬਈ ਜਾ ਕੇ ਮਜ਼ਦੂਰੀ ਕਰ ਲਵੀਂ।" ਮੈਂ ਉੱਦੇ ਗਿਆ, ਮਜ਼ਦੂਰੀ ਕੀਤੀ, ਮੈਂ ਆਖਿਆ, "ਇਹ ਤੇ ਬੜੀ ਔਖੀ ਹੈ।" ਮੈਂ ਵਾਪਸ ਆ ਗਿਆ। ਮੈਂ ਅਪਣੇ ਵਾਸਤੇ ਮਜ਼ਦੂਰੀ ਨਹੀਂ ਕੀਤੀ, ਤੇਰੇ ਵਾਸਤੇ ਮੈਂ ਕੇ ਕਰਾਂ? ਮੈਂ ਉੱਥੋਂ ਵਾਪਸ ਆਇਆ, ਅੱਬੂ ਹੋਰਾਂ ਆਖਿਆ, "ਪੁੱਤਰ, ਹੋਰ ਤੇ ਤੂੰ ਕੁਝ ਕਰਨਾ ਨਹੀਂ, ਚਾਟ ਚਨੇ ਦੀ ਰੇਹੜੀ ਲਾ ਲਿਆ ਕਰ ਸੁਬਹ ਸੁਬਹ।" ਮੈਂ ਸੁਬਹ ਉੱਠ ਕੇ ਅਪਣੇ ਵਾਸਤੇ ਆਲੂ ਨਹੀਂ ਉਬਾਲੇ, ਮੈਂ ਤੇਰੇ ਵਾਸਤੇ ਕੇ ਕਰਾਂਗਾ? ਮੇਰੇ ਤੋਂ ਘਰ ਆਲੇ ਇੰਨੇ ਤੰਗ ਹੋ ਗਏ ਕਿ ਅੱਬੂ ਆਖਿਆ, "ਪੁੱਤਰ, ਤੂੰ ਕੁਝ ਵੀ ਨਾ ਕਰ, ਤੂੰ ਸਿਰਫ ਨਾ ਛੋਟੇ ਭਾਈ ਦੀ ਜੇਹੜਾ ਬਾਹਰ ਹੁੰਦਾ ਨਾ, ਮਹੀਨੇ ਬਾਅਦ ਸੈਲਰੀ ਆਂਦੀ ਹੈ, ਤੂੰ ਜਾ ਕੇ ਨਾ ATM ਮਾਰ ਕੇ ਨਾ ਉੱਥੋਂ ਸੈਲਰੀ ਕਢਾ ਲਿਆ ਕਰ।" ਮੈਂ ਸੁਸਤੀ ਦਾ ਮਾਰਾ, ਮੈਂ ਉੱਥੇ ਜਾ ਕੇ ਪੈਸੇ ਨਹੀਂ ਕਢਵਾ ਰਿਹਾ, ਤੇ ਮੈਂ ਤੇਰੇ ਵਾਸਤੇ ਕੇ ਕਰਾਂਗਾ? ਮੈਂ ਕੁਝ ਨਹੀਂ ਕਰ ਸਕਦਾ ਤੇਰੇ ਵਾਸਤੇ। ਮੈਂ ਤੇ ਤੇਰੇ ਸਹਾਰੇ ਤੇ ਬੈਠਾ, ਜੋ ਕਰਨਾ ਤੂੰ ਕਰਨਾ ਤੇ ਮੇਰੇ ਸਹੁਰੇ ਕਰਨਾ ਹੈ। ਮਿਹਰਬਾਨੀ ਵਾਲੀ ਗੱਲ ਹੈ, ਮੇਰੇ ਨਾਲ ਵਿਆਹ ਕਰਾ ਲੈ।